ਅੱਜ ਠੰਡਾ ਜਿਹਾ ਰਿਹਾ ਕੰਮ, ਜ਼ਿਆਦਾ ਖਾਸ ਨਹੀਂ ਕਹਿ ਸਕਦਾ, ਪਰੰਤੂ ਅਗਲੀ ਤਰੀਕ ਹੈ ਜਿਹੜੀ ਉਹ 23 ਤਰੀਕ ਪੈ ਗਈ ਹੈ, ਤਾਂ ਉਹ ਤੋਂ ਬਾਅਦ ਫਿਰ ਉਮੀਦ ਕਰਦੇ ਹਾਂ ਵੀ ਵਧੀਆ ਤੇਜ਼ੀ ਨਾਲ ਚੱਲੂਗਾ ਕੰਮ।
ਭਾਈ, ਕਿੰਨੇ ਕੁ ਆਰੋਪੀ ਅੱਜ ਜਿਹੜੇ ਪੇਸ਼ ਕੀਤੇ ਹੈਗੇ, ਕੀ ਹੋਇਆ?
ਅੱਜ ਵੀਸੀ ਰਾਹੀਂ ਤਾਂ ਸਾਰੇ ਪੇਸ਼ ਹੋ ਗਏ।
ਹੋਰ ਤੁਹਾਨੂੰ ਲੱਗਦਾ ਜੀ ਟਾਈਮ ਜ਼ਿਆਦਾ ਲੱਗ ਰਿਹਾ ਜੀ ਹਰ ਵਾਰ ਪੇਸ਼ੀ?
ਦੇਖੋ, ਉਹ ਤਾਂ ਹੈ ਹੀ ਹੈ, ਉਹ ਤਾਂ ਕਲੀਅਰ ਹੈ। ਦੇਖੋ, ਟਾਈਮ ਤਾਂ ਜ਼ਿਆਦਾ ਲੱਗ ਹੀ ਰਿਹਾ, ਪਰ ਹੁਣ ਕਰ ਆਈ ਪੇਸ਼ੀ ਦੇ ਉੱਤੇ ਕੋਈ ਨਾ ਕੋਈ ਐਪਲੀਕੇਸ਼ਨ ਨਵੀਂ ਲੱਗ ਜਾਂਦੀ ਹੈ, ਹੈ ਨਾ। ਹੁਣ ਤੀਜਾ ਕੋਈ ਅੱਜ ਵੀ ਕਿਸੇ ਦੋਸ਼ੀ ਨੇ ਲਾਈ ਹੈ ਵੀ ਮੈਨੂੰ ਡਿਸਚਾਰਜ ਕੀਤਾ ਜਾਵੇ, ਤਾਂ ਦੇਖਦੇ ਹਾਂ, ਕੋਈ ਗੱਲ।
ਪਿਛਲੀ ਉਹ ਜੱਗੂ ਤੇ ਲਾਰੈਂਸ ਦੀ ਐਪਲੀਕੇਸ਼ਨ ਤੇ ਵੀ ਅੱਜ ਸੁਣਵਾਈ ਹੋਣੀ ਸੀ ਜੀ, ਉਹ ਤੇ ਕੀ ਹੋਇਆ ਜੀ?
ਡੇਟ ਪਈ।
ਕਿਹੜੀ ਤੇ ਬੇਟਾ?
ਜੱਗੂ ਭਗਵਾਨਪੁਰੀ ਤੇ ਲਾਰੈਂਸ ਬਿਸ਼ਨੋਈ ਨੇ ਜਿਹੜੀ ਡਿਸਚਾਰਜ ਲਈ ਅਪੀਲ ਪਾਈ ਸੀ, ਉਹ ਤੇ ਕੀ ਬਣਿਆ ਸੀ?
ਹਾਂ, ਉਹ ਤੇ ਕੁਛ ਫਿਰ ਐਤਕੀ ਆਪਾਂ ਆਪਣਾ ਪੱਖ ਰੱਖਿਆ, ਫਿਰ ਅਗਲੀ ਤੇ ਪਤਾ ਲੱਗੂਗਾ ਨਾ ਇਸ ਗੱਲ ਦਾ। ਇਹ ਤਾਂ ਹੁਣ ਕੋਰਟ ਦੇ ਅੰਦਰ ਦੀ ਗੱਲ ਹੈ, ਮੈਂ ਤੁਹਾਨੂੰ ਕਲੀਅਰ ਤਾਂ ਨਹੀਂ ਸਾਰੀ ਗੱਲ ਦੱਸ ਸਕਦਾ, ਪਰੰਤੂ ਉਹਨਾਂ ਤੇ ਉਸੇ ਤੇ ਹੋਈ ਹੈ ਕਾਰਵਾਈ। ਦੋਨੇ ਤਰ੍ਹਾਂ ਦੇ ਜਵਾਬ ਉਧਰ ਉਧਰ ਹੀ ਹੁੰਦੇ ਨੇ ਨਾ, ਫਿਰ ਉਸ ਤੋਂ ਬਾਅਦ ਹੀ ਕੋਈ ਬਹਿਸ ਹੋਊਗੀ।
ਹਰ ਵਾਰ ਡਿਲੇ ਹੁੰਦਾ ਜੀ, ਅੱਜ ਫੇਰ ਅਗਲੀ ਤਰੀਕ ਮਿਲ ਗਈ।
ਆਹ ਫਿਰ ਤੁਹਾਨੂੰ ਪਤਾ ਹੀ ਹੈ, ਸਾਡਾ ਸਿਸਟਮ ਹੀ ਥੋੜ੍ਹਾ ਜਿਹਾ ਸੁਸਤ ਹੈ, ਕੋਈ ਗੱਲ ਨਹੀਂ, ਹੋ ਜਾਂਦਾ।
ਠੀਕ ਹੈ ਜੀ, ਧੰਨਵਾਦ।
ਸਿੱਧੂ ਮੂਸੇਵਾਲੇ ਕੇਸ ਜਿਹੜੇ ਅੱਜ ਸਾਰੇ ਅਕਿਊਜ਼ ਆ ਜਿਹੜੇ ਵੀਸੀ ਰਾਹੀਂ ਪੇਸ਼ ਹੋਏ ਹੈ। ਸੈਕੰਡਲੀ, ਇਹਦੇ ਵਿੱਚ ਜਿਹੜਾ ਚਰਨਜੀਤ ਸਿੰਘ ਉਰਫ ਚੇਤਨ ਹੈ, ਉਹਨਾਂ ਦੇ ਕਾਉਂਸਲ ਨੇ ਉਹਨੂੰ ਡਿਸਚਾਰਜ ਕਰਨ ਦੀ ਐਪਲੀਕੇਸ਼ਨ ਦਿੱਤੀ ਹੈ। ਜਿਵੇਂ ਲਾਸਟ ਡੇਟ ਤੇ ਜੱਗੂ ਭਗਵਾਨਪੁਰੀ ਤੇ ਲਾਰੈਂਸ ਬਿਸ਼ਨੋਈ ਦੇ ਐਡਵੋਕੇਟ ਨੇ ਜਿਹੜੀ ਮੂਵ ਕੀਤੀ ਸੀ ਕਿ ਇਹਨਾਂ ਨੂੰ ਡਿਸਚਾਰਜ ਕਰਨਾ ਬਣਦਾ ਹੈ, ਤੇ ਅੱਜ ਚਰਨਜੀਤ ਸਿੰਘ ਉਰਫ ਚੇਤਨ ਦੀ ਐਪਲੀਕੇਸ਼ਨ ਆਈ ਹੈ। ਸੈਕੰਡਲੀ, ਇਸ 'ਚ ਜਿਹੜਾ ਹੈਗਾ ਲਾਰੈਂਸ ਦਾ ਐਡਵੋਕੇਟ ਨੇ, ਉਹਨਾਂ ਨੇ ਇੱਕ ਐਪਲੀਕੇਸ਼ਨ ਅੰਡਰ ਸੈਕਸ਼ਨ 207 CrPC ਤਹਿਤ ਦਿੱਤੀ ਹੈ ਕਿ ਸਾਨੂੰ ਜਿਹੜੇ ਹੈਗੇ ਹਾਲੇ ਤੱਕ ਪ੍ਰੋਪਰ ਡਾਕੂਮੈਂਟ ਨਹੀਂ ਪ੍ਰੋਵਾਈਡ ਕਰਾਏ ਗਏ, ਤੇ ਇਸ ਕਰਕੇ ਸਾਰੀ ਜਿਹੜੀ ਇਨਵੈਸਟੀਗੇਸ਼ਨ 'ਚ ਡਾਕੂਮੈਂਟ ਹੈਗੇ ਉਹ ਸਾਨੂੰ ਪ੍ਰੋਵਾਈਡ ਕਰਾਏ ਜਾਣ। ਉਹ ਜਿਹੜੀ ਮਾਨਯੋਗ ਅਦਾਲਤ ਨੇ ਪਲੇਸ ਔਨ ਰਿਕਾਰਡ ਕਰ ਲਈ ਐਪਲੀਕੇਸ਼ਨ, ਤੇ ਜਿਹੜਾ ਚੇਤਨ ਵਾਲਾ ਹੈਗਾ ਉਹਨੂੰ ਵੀ ਪਲੇਸ ਔਨ ਰਿਕਾਰਡ ਹੋ ਗਈ ਹੈ, ਤੇ ਹੁਣ ਜਿਹੜੀ ਇਹ 'ਚ ਤਰੀਕ ਹੈ ਉਹ 23/1/2024 ਰੱਖੀ ਗਈ ਹੈ।
ਵਕੀਲ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਹਰ ਵਾਰ ਜਿਹੜੀ ਡੇਟ ਪੈ ਰਹੀ ਹੈ ਤੇ ਕੋਈ ਵੀ ਕਾਨੂੰਨੀ ਦਾਅ ਪੇਚ ਵਕੀਲ ਕੋਈ ਨਾ ਕੋਈ ਐਪਲੀਕੇਸ਼ਨ ਮੂਵ ਕਰ ਦਿੰਦੇ ਆ, ਟਾਈਮ ਜ਼ਿਆਦਾ ਲੱਗ ਰਿਹਾ?
ਨਹੀਂ, ਚਲੋ ਇਹ ਉਹਨਾਂ ਕੋਲੇ ਰੈਮਡੀਜ਼ ਨੇ ਜੋ ਅਵੇਲ ਕਰ ਰਹੇ ਨੇ ਉਹ। ਜਿੱਦਾਂ ਪਿਛਲੀ ਵਾਰੀ ਲਾਰੈਂਸ ਤੇ ਜੱਗੂ ਨੇ ਦਿੱਤੀ, ਹੁਣ ਚਰਨਜੀਤ ਚੇਤਨ ਨੇ ਦੇਤੀ, ਤਾਂ ਇਹ ਇੱਕ ਪ੍ਰੋਸੈਸ ਆਫ ਲਾਅ ਹੈਗਾ, ਡਿਲੇ ਨਹੀਂ ਕਹਿ ਸਕਦੇ। ਉਹਨਾਂ ਕੋਲੇ ਰੈਮਡੀ ਹੈਗੀ, ਅਸੀਂ ਵੀ ਇਹਦੇ ਜਵਾਬ ਦੇਵਾਂਗੇ ਪ੍ਰੋਪਰ ਤੇ ਇਹ 'ਤੇ ਬਹਿਸ ਹੋਏਗੀ। ਹੁਣ ਅਗਲੀ ਡੇਟ ਜਿਹੜੀ 23/1/2024 ਰੱਖੀ ਗਈ ਹੈ, ਉਹ ਇਹਨਾਂ ਦੀ ਰਿਪਲਾਈ 'ਤੇ ਰੱਖੀ ਗਈ ਹੈ। ਉਸ ਤੋਂ ਬਾਅਦ ਇਹ 'ਤੇ ਬਹਿਸ ਹੋਏਗੀ ਕਿ ਇਹਨਾਂ ਨੂੰ ਡਿਸਚਾਰਜ ਕਰਨਾ ਬਣਦਾ ਜਾਂ ਨਹੀਂ ਬਣਦਾ। ਤਾਂ ਇਸ ਕਰਕੇ ਇਹ ਕੋਈ ਇਹ 'ਚ ਇਹ ਪ੍ਰੋਸੈਸ ਆਫ ਲਾਅ ਹੈ, ਕੋਈ ਐਸੀ ਗੱਲ ਨਹੀਂ ਹੈਗੀ ਕਿ ਡਿਲੇ ਹੈ ਜਾਂ ਅਨਡਿਊ ਡਿਲੇ ਹੋ ਰਹੀ ਹੈ, ਐਸੀ ਕੋਈ ਗੱਲ ਨਹੀਂ ਹੈਗੀ।
ਜਿਹੜਾ ਚੇਤਨ ਹੈ, ਚੇਤਨ ਦਾ ਕੀ ਰੋਲ ਸੀਗਾ ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ?
ਚੇਤਨ ਦਾ ਜਿਹੜਾ ਇਨਵੈਸਟੀਗੇਸ਼ਨ ਏਜੰਸੀ ਨੇ ਜਦੋਂ ਚਲਾਨ ਪੇਸ਼ ਕੀਤਾ ਸੀਗਾ, ਉਹਦੇ ਵਿੱਚ ਇਹ ਸੀਗਾ ਕਿ ਜਿਹੜੀ ਬਲੈਰੋ ਗੱਡੀ ਹੈ, ਇੱਕ ਗੱਡੀ ਸੀਗੀ ਬਲੈਰੋ ਸੀ ਕਿ ਕੀ ਸੀ, ਉਹ ਮੇਰੇ ਹੁਣ ਡੈਫੀਨੇਟਲੀ ਪਰਫੈਕਟ ਯਾਦ ਨਹੀਂ ਹੈਗਾ। ਉਹ 'ਚ ਜਿਹੜਾ ਹੈਗਾ ਇਹਨਾਂ ਨੇ ਅੰਮ੍ਰਿਤਸਰ ਤੋਂ ਜਿਹੜਾ ਹੈਗਾ ਉਹ 'ਤੇ ਜਾਅਲੀ ਨੰਬਰ ਪਲੇਟ ਲਾ ਕੇ ਜਿਹੜੀ at the time of murder of Sidhu Moosewala ਜਿਹੜੀ ਯੂਜ਼ ਹੋਇਆ ਸੀ ਉਹ ਵਹੀਕਲ, ਉਹ ਇਹਨੇ ਪ੍ਰੋਵਾਈਡ ਕਰਾਇਆ ਸੀਗਾ, ਤੇ ਇਹਨੂੰ ਸਾਰੀ ਜਿਹੜੀ ਉਹ ਪਲਾਨ ਸੀ ਸਿੱਧੂ ਮੂਸੇਵਾਲੇ ਦੇ ਕਤਲ ਦਾ, ਉਹਦੇ ਬਾਰੇ ਇਹਨੂੰ ਭਲੀ ਭਾਂਤੀ ਪਤਾ ਸੀ। ਇਸੇ ਨੇ ਉੱਥੋਂ ਗੱਡੀਆਂ ਪ੍ਰੋਵਾਈਡ ਕਰਾ ਕੇ ਸ਼ੂਟਰਾਂ ਨੂੰ ਪ੍ਰੋਵਾਈਡ ਕਰਾਈਆਂ ਸੀ ਜਾਅਲੀ ਨੰਬਰ ਪਲੇਟ ਦੇ ਕੇ। ਇਹ ਉਹਦਾ ਰੋਲ ਸੀ ਇਹਦੇ ਵਿੱਚ।